ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਨਿੱਕੀ ਕਹਾਣੀ ਦੀ। ਜਦੋਂ ਤੋਂ ਮਨੁੱਖ ਇਸ ਦੁਨੀਆ ਤੇ ਆਇਆ, ਆਦਿ ਕਾਲ ਤੋਂ ਮਨੁੱਖ ਆਪਣੇ ਨਾਲ ਵਾਪਰ ਰਹੇ ਵਰਤਾਰੇ ਦੂਜਿਆਂ ਨਾਲ ਸਾਂਝਾ ਕਰਦਾ ਹੈ। ਉਸੇ ਸਮੇਂ ਤੋਂ ਕਹਾਣੀ ਦੀ ਸ਼ੁਰੂਆਤ ਹੋਈ। ਜਦੋਂ ਮਾਂ ਇੱਕ ਬੱਚੇ ਨੂੰ ਸਿੱਖਿਆ ਦੇ ਰਹੀ ਹੁੰਦੀ ਆ, ਉਸ ਵੇਲੇ ਵੀ ਉਹ ਕਹਾਣੀ ਜਿਹੜੀ ਹੈ ਸੁਣਾ ਰਹੀ ਹੁੰਦੀ ਆ। ਤੇ ਜਿਹੜਾ ਸਾਡੇ ਕੋਲ ਆਧੁਨਿਕ ਕਹਾਣੀ, ਜਿਹਨੂੰ ਅਸੀਂ ਨਿੱਕੀ ਕਹਾਣੀ ਕਹਿ ਦਿੰਦੇ ਆ, ਇਹ ਕਦੋਂ ਉਪਜੀ? ਅੰਗਰੇਜ਼ਾਂ ਦੇ ਆਉਣ ਦੇ ਨਾਲ, ਜਦੋਂ ਉਹਨਾਂ ਨੂੰ ਸਸਤੇ ਕਲਰਕਾਂ ਦੀ ਜ਼ਰੂਰਤ ਸੀ ਤੇ ਉਹਨਾਂ ਨੇ ਗ੍ਰੈਜੂਏਟ ਕਲਰਕ ਜਿਹੜੇ ਬਣਾਉਣੇ ਸ਼ੁਰੂ ਕੀਤੇ, ਜਿਹਦੇ ਨਾਲ ਸਾਡੇ ਕੋਲ ਨਿੱਕੀ ਕਹਾਣੀ ਪ੍ਰਚਲਿਤ ਹੋਈ। ਇਸ ਤੋਂ ਪਹਿਲਾਂ ਸਾਡੇ ਕੋਲ ਪੰਚਤੰਤਰ ਦੀਆਂ ਕਹਾਣੀਆਂ, ਬੌਧ ਕਥਾਵਾਂ, ਜਨਮ ਸਾਖੀਆਂ, ਬਹੁਤ ਸਾਰੇ ਰੂਪਾਂ ਦੇ ਵਿੱਚ ਸਾਡੇ ਕੋਲ ਕਹਾਣੀ ਸੀ। ਮੱਧਕਾਲ ਦੇ ਕਿੱਸੇ, ਵੀਰ ਕਾਵਿ, ਇਹਨਾਂ ਵਿੱਚ ਵੀ ਕਹਾਣੀਆਂ ਸੀਗੀਆਂ। ਪਰ ਜਿਹੜੀ ਸਾਡੀ ਨਿੱਕੀ ਕਹਾਣੀ ਹੈ, ਇਹ ਪਹਿਲਾਂ ਸਾਡੇ ਕੋਲ ਮੈਗਜ਼ੀਨ ਸੀ ਚੌਪੱਤਰੀਆ, ਉਹਦੇ ਵਿੱਚ ਛਪਣੀਆਂ ਸ਼ੁਰੂ ਹੋਈਆਂ ਭਾਈ ਵੀਰ ਸਿੰਘ ਦੀਆਂ ਕਹਾਣੀਆਂ, ਮੋਹਨ ਸਿੰਘ ਵੈਦ ਦੀਆਂ ਕਹਾਣੀਆਂ। ਤੇ ਇਸ ਤਰ੍ਹਾਂ ਸਾਡੇ ਕੋਲ ਜਿਹੜਾ ਇਸ ਵੇਲੇ ਪੰਜਵੀਂ ਪੀੜ੍ਹੀ ਤੱਕ ਦੇ ਕਹਾਣੀਕਾਰ ਜਿਹੜੇ, ਮਤਲਬ ਪੰਜ ਪੀੜ੍ਹੀਆਂ ਤੱਕ ਜਿਹੜੀ ਕਹਾਣੀ ਨੇ ਆਪਣੀ ਉਮਰ ਜਿਹੜੀ ਆ ਪੂਰੀ ਕਰ ਲਈ ਆ। ਤੇ ਜਦੋਂ ਅਸੀਂ ਕਹਾਣੀ ਦੀ ਗੱਲ ਕਰਦੇ ਆ, ਕਹਾਣੀ ਜਿਹੜੀ ਹੈ ਆਕਾਰ ਪੱਖੋਂ ਛੋਟੀ ਹੋਣੀ ਚਾਹੀਦੀ ਹੈ, ਪ੍ਰਭਾਵ ਦੀ ਏਕਤਾ ਹੋਣੀ ਚਾਹੀਦੀ ਆ, ਕਹਾਣੀ ਰੌਚਕ ਹੋਣੀ ਚਾਹੀਦੀ ਆ, ਗਤੀਸ਼ੀਲ ਹੋਣੀ ਚਾਹੀਦੀ ਆ, ਕਲਾਤਮਕ ਪੱਖੋਂ ਜਿਹੜੀ ਕਹਾਣੀ ਹੈ ਉਹ ਸਫਲ ਕਹਾਣੀ ਹੋਣੀ ਚਾਹੀਦੀ। ਕਹਾਣੀ ਕਿਉਂ ਪੜ੍ਹਦੇ ਹਾਂ ਅਸੀਂ? ਕਿਉਂਕਿ ਸਾਨੂੰ ਉਹਦੇ ਪੜ੍ਹ ਕੇ ਪਾਠਕ ਨੂੰ ਆਨੰਦ ਆਉਂਦਾ, ਉਹਨੂੰ ਰਸ ਮਹਿਸੂਸ ਹੁੰਦਾ। ਤੇ ਛੋਟੀ ਕਹਾਣੀ ਦਾ ਕੀ ਗੁਣ ਹੋਣਾ ਚਾਹੀਦਾ? ਇੱਕੋ ਬੈਠਕ ਦੇ ਵਿੱਚ ਉਹ ਪੜ੍ਹ ਲਈ ਜਾਵੇ। ਕਹਾਣੀ ਕਿੰਨੀ ਹੋਣੀ ਚਾਹੀਦੀ, ਇਹਦੇ ਬਾਰੇ ਹਜੇ ਤੱਕ ਵਿਦਵਾਨ ਜਿਹੜੇ ਨੇ ਉਹ ਇੱਕ ਮਤ ਨਹੀਂ। ਕਹਾਣੀ 20 ਮਿੰਟ ਦੀ ਵੀ ਹੋ ਸਕਦੀ, ਕਹਾਣੀ 40 ਮਿੰਟ ਦੀ ਵੀ ਹੋ ਸਕਦੀ ਆ, ਕਹਾਣੀ 40 ਸਫ਼ਿਆਂ ਤੱਕ ਦੀ ਵੀ ਹੋ ਸਕਦੀ, ਕਹਾਣੀ 20 ਪੰਨਿਆਂ ਦੀ ਵੀ ਹੋ ਸਕਦੀ ਆ, ਕਹਾਣੀ ਤਿੰਨ ਪੰਨਿਆਂ ਤੇ ਵੀ ਖਤਮ ਹੋ ਸਕਦੀ ਆ। ਸੋ ਜਿਹੜਾ ਕਹਾਣੀਕਾਰ ਹੈ, ਉਹ ਕਹਾਣੀ ਨੂੰ ਪਾਠਕ ਨੂੰ ਆਨੰਦ ਦਿੰਦਾ ਹੈ, ਪਾਠਕ ਇਸ ਕਰਕੇ ਪੜ੍ਹਦਾ।
ਅੱਜ ਕੱਲ੍ਹ ਜਿਹੜੀਆਂ ਨੇ ਇੱਕ ਪਰਤੀ ਕਹਾਣੀਆਂ ਲਿਖੀਆਂ ਜਾ ਰਹੀਆਂ ਨੇ। ਜੇ ਵੱਡੀ ਗੱਲ ਕਰਨੀ ਹੋਵੇ ਤਾਂ ਉਹਦੇ ਵਿੱਚ ਕੀ ਹੈ? ਨਾਵਲ ਹੈ ਸਾਡੇ ਕੋਲ। ਸਮੇਂ, ਸਥਾਨ ਤੇ ਕਾਰਜ ਦੀ ਏਕਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਸਾਡੇ ਕੋਲ ਜਦੋਂ ਅਸੀਂ ਗੱਲ ਕਰਦੇ ਹਾਂ ਕਹਾਣੀ ਦੇ ਤੱਤਾਂ ਦੀ, ਸਭ ਤੋਂ ਪਹਿਲਾਂ ਕਥਾ ਅਤੇ ਕਥਾਨਕ, ਜਿਹਨੂੰ ਅਸੀਂ ਕੀ ਕਹਿ ਦਿੰਦੇ ਆ? ਵਿਸ਼ਾ ਵਸਤੂ। ਹਰੇਕ ਕਹਾਣੀ ਦੇ ਵਿੱਚ ਲੇਖਕ ਇੱਕ ਵਿਸ਼ਾ ਲੈਂਦਾ ਹੈ, ਉਹਦੇ ਨਾਲ ਹੀ ਜਿਹੜੀ ਕਹਾਣੀ ਆ ਕੇਂਦਰਿਤ ਹੁੰਦੀ ਹੈ। ਤੇ ਉਸ ਤੋਂ ਬਾਅਦ ਪਲਾਟ ਜਾਂ ਗੋਂਦ ਆ ਜਾਂਦਾ, ਜਿਹਨੂੰ ਅਸੀਂ ਕੀ ਕਹਿੰਦੇ ਆ? ਕਹਾਣੀ ਜਿਹੜੀ ਹੈ ਕਿਵੇਂ ਗੁੰਦੀ ਗਈ ਹੈ। ਲੇਖਕ ਜਿਹੜਾ ਹੈ ਕਹਾਣੀ ਕਿੱਥੋਂ ਸ਼ੁਰੂ ਕਰਦਾ, ਕਹਾਣੀ ਦਾ ਮੱਧ ਕਿਵੇਂ ਹੁੰਦਾ, ਕਹਾਣੀ ਦਾ ਜਿਹੜਾ ਅੰਤ ਕਿਵੇਂ ਹੁੰਦਾ। ਉਸ ਤੋਂ ਬਾਅਦ ਕਹਾਣੀ ਜਿਹੜੀ ਹੈ ਕਿਹਦੇ ਨਾਲ ਅੱਗੇ ਵਧੇਗੀ? ਪਾਤਰਾਂ ਦੇ ਨਾਲ। ਪਾਤਰ ਹੋਣਗੇ, ਪਾਤਰ ਇੱਕ ਪਾਤਰ ਵੀ ਹੋ ਸਕਦਾ, ਪੰਜ ਸੱਤ ਪਾਤਰ ਵੀ ਹੋ ਸਕਦੇ ਨੇ। ਜਿੰਨੇ ਘੱਟ ਪਾਤਰ ਹੋਣਗੇ, ਉਨੀ ਕਹਾਣੀ ਸਫਲ ਹੋਏਗੀ। ਇਸੇ ਤਰ੍ਹਾਂ ਅਗਲਾ ਸਾਡੇ ਕੋਲ ਹੈ ਪਾਤਰ ਚਿਤਰਣ। ਲੇਖਕ ਵੱਖ-ਵੱਖ ਜੁਗਤਾਂ, ਵਿਧੀਆਂ ਨਾਲ ਪਾਤਰ ਚਿਤਰਣ ਕਰਦਾ ਹੈ। ਤੇ ਉਸ ਤੋਂ ਬਾਅਦ ਵਾਤਾਵਰਣ। ਕਹਾਣੀ ਦੇ ਵਿੱਚ ਕਿਹੋ ਜਿਹਾ ਮਾਹੌਲ ਪੇਸ਼ ਕੀਤਾ ਗਿਆ, ਕਿ ਉਹ ਕਲਾਸ ਦਾ ਹੈ, ਖੇਡ ਮੈਦਾਨ ਦਾ ਹੈ, ਕਿਸੇ ਪਰਿਵਾਰ ਦਾ ਹੈ, ਉਹਨੂੰ ਅਸੀਂ ਵਾਤਾਵਰਣ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਆ ਜਾਂਦਾ ਬੋਲੀ। ਲੇਖਕ ਜਿਹੜਾ ਹੈ ਉਹ ਪਾਤਰਾਂ ਦੇ ਅਨੁਕੂਲ, ਪਾਤਰਾਂ ਦੇ ਅਨੁਸਾਰ ਕਹਾਣੀ ਦੇ ਵਿੱਚ ਬੋਲੀ ਦੀ ਵਰਤੋਂ ਕਰਦਾ ਹੈ, ਸ਼ਬਦਾਵਲੀ ਵਰਤਦਾ ਹੈ, ਪ੍ਰਤੀਕ, ਬਿੰਬ, ਅਲੰਕਾਰ ਜਿਹੜੇ ਨੇ ਆਪਣੀ ਭਾਸ਼ਾ ਨੂੰ ਰਸਮਈ ਵਧੀਆ ਬਣਾਉਣ ਲਈ ਇਹਨਾਂ ਜੁਗਤਾਂ ਦੀ ਵਰਤੋਂ ਕਰਦਾ ਹੈ। ਸ਼ੈਲੀ, ਸ਼ੈਲੀ ਜਿਹੜੀ ਹੈ ਉਹ ਹਰ ਲੇਖਕ ਦੀ ਆਪਣੀ ਹੁੰਦੀ ਹੈ, ਜਿਸ ਨੂੰ ਅਸੀਂ ਇੰਗਲਿਸ਼ ਦੇ ਵਿੱਚ ਸਟਾਈਲ ਕਹਿੰਦੇ ਆ, ਹਿੰਦੀ ਵਿੱਚ ਰੀਤੀ ਕਹਿ ਦਿੰਦੇ ਆ, ਜਿਸ ਤੋਂ ਸਾਨੂੰ ਪਤਾ ਲੱਗ ਜਾਂਦਾ ਇਹ ਕਿਸ ਲੇਖਕ ਨੇ ਕਹਾਣੀ ਲਿਖੀ ਹੈ। ਹਰੇਕ ਲੇਖਕ ਆਪਣੀ ਸ਼ੈਲੀ ਨਾਲ ਹੀ ਪਾਠਕਾਂ ਨੂੰ ਪ੍ਰਭਾਵਿਤ ਕਰਦਾ ਹੈ। ਤੇ ਉਸ ਤੋਂ ਅਗਲਾ ਜਿਹੜਾ ਤੱਤ ਹੈ ਉਹ ਆ ਜਾਂਦਾ ਸਿਰਲੇਖ ਦਾ। ਲੇਖਕ, ਕਹਾਣੀਕਾਰ ਕਹਾਣੀ ਨੂੰ ਇੱਕ ਢੁਕਵਾਂ ਸਿਰਲੇਖ ਦਿੰਦਾ ਹੈ। ਤੇ ਸਭ ਤੋਂ ਜਿਹੜੀ ਅਖੀਰ ਦੇ ਵਿੱਚ ਗੱਲ ਆਉਂਦੀ ਹੈ, ਉਹ ਹੈ ਉਦੇਸ਼ ਦੀ। ਜਦੋਂ ਕੋਈ ਲੇਖਕ ਰਚਨਾ ਲਿਖਦਾ, ਉਹ ਸਮਾਜ ਦੇ ਵਿੱਚੋਂ ਪਾਤਰ ਲੈਂਦਾ, ਸਮਾਜ ਚੋਂ ਘਟਨਾਵਾਂ ਲੈਂਦਾ ਤੇ ਸਮਾਜ ਨੂੰ ਹੀ ਉਸਨੇ ਇੱਕ ਸੰਦੇਸ਼ ਦੇਣਾ ਹੁੰਦਾ।
ਇਸ ਤਰ੍ਹਾਂ ਇਹ ਸਾਡੇ ਜਿਹੜੇ ਆ ਕਹਾਣੀ ਦੇ ਤੱਤ ਸੀ। ਅੱਜ ਕੱਲ੍ਹ ਜਿਹੜੀ ਪੰਜਾਬੀ ਕਹਾਣੀ ਲਿਖੀ ਜਾ ਰਹੀ ਹੈ, ਉਹ ਵਿਸ਼ਵ ਪੱਧਰੀ ਕਹਾਣੀ ਹੈ ਤੇ ਸਾਨੂੰ ਜਿਹੜਾ ਹੈ ਆਪਣੀ ਕਹਾਣੀ ਦੇ ਉੱਤੇ ਮਾਣ ਕਰਨਾ ਚਾਹੀਦਾ। ਕਹਾਣੀ ਦੇ ਹੋਰ ਰੂਪ ਵੀ ਨੇ, ਜਿਸ ਤਰ੍ਹਾਂ ਨਿੱਕੀ ਕਹਾਣੀ, ਮਿੰਨੀ ਕਹਾਣੀ। ਆਪਾਂ ਕਹਾਣੀ ਕਹਿ ਦਿੰਦੇ ਹਾਂ, ਮਿੰਨੀ ਕਹਾਣੀ ਥੋੜ੍ਹੀ ਵੱਖਰੀ ਹੋ ਜਾਂਦੀ ਹੈ, ਨਾਵਲ ਜਿਹੜਾ ਹੈ ਉਹ ਇਸ ਤੋਂ ਵੱਖਰਾ ਹੋ ਜਾਂਦਾ ਆ। ਸੋ ਕਹਾਣੀ ਜਿਹੜੀ ਹੈ, ਇਹ ਗਲਪ ਦਾ ਰੂਪ ਹੈ। ਕਹਾਣੀ, ਸਫਲ ਕਹਾਣੀ ਉਹੀ ਹੋਏਗੀ ਜਿਹੜੀ ਪਾਠਕ ਨੂੰ ਇੱਕਦਮ ਅਖੀਰ ਦੇ ਵਿੱਚ ਅਚੰਭਿਤ ਕਰ ਦੇਗੀ ਤੇ ਪਾਠਕ ਦੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਰੌਚਕਤਾ ਬਣੀ ਰਹਿਣੀ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਖੜੱਪੇ ਦਾ ਜਿਹੜਾ ਡੰਗ ਹੈ ਵਾਰ ਕਰਦਾ, ਖੜੱਪਾ ਵਾਰ ਕਰਦਾ, ਇਸੇ ਤਰ੍ਹਾਂ ਕਹਾਣੀ ਦਾ ਜਿਹੜਾ ਹੈ ਅੰਤ ਹੋਣਾ ਚਾਹੀਦਾ।